ਭੂਚਾਲ, ਆਕਸੀਜਨ ਦੀ ਘਾਟ ਅਤੇ ਬਰਫ਼ਬਾਰੀ ਵਿਚਾਲੇ ਕਿਵੇਂ ਬਣਿਆ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ? ਪੰਜ ਕੋਣਾ ਆਕਾਰ, ਸਟੀਲ ਦੀ ਛੱਤ ਅਤੇ ਉਸ ਦੇ ਕੇਂਦਰ ਵਿੱਚੋਂ ਨਿਕਲਦਾ ਹੋਇਆ ਖੰਡਾ। ਤਕਰੀਬਨ ਪੰਦਰਾਂ ਹਜ਼ਾਰ ਫੁੱਟ ਉੱਤੇ ਬਣਿਆ ਸ਼੍ਰੀ ਹੇਮਕੁੰਟ ਸਾਹਿਬ ਰਿਵਾਇਤੀ ਗੁਰਦੁਆਰਿਆਂ ਤੋਂ ਪੂਰੀ ਤਰ੍ਹਾਂ ਵੱਖਰਾ ਹੈ। ਹੇਮਕੁੰਟ ਸਾਹਿਬ ਦੀ ਮੌਜੂਦਾ ਇਮਾਰਤ ਤੋਂ ਪਹਿਲਾਂ ਇੱਥੇ ਇੱਕ ਕਮਰੇ ਦੀ ਉਸਾਰੀ ਸੀ। ਮੌਜੂਦਾ ਇਮਾਰਤ ਨੂੰ ਬਣਾਉਣ ਦਾ ਕੰਮ ਉੱਨੀ ਸੌ ਸੱਠ ਦੇ ਅੰਤ ਵਿੱਚ ਸ਼ੁਰੂ ਹੋਇਆ, ਤਾਂ ਇਹ ਇਮਾਰਤ ਸਾਜ਼ਾਂ ਲਈ ਇੱਕ ਵੱਡੀ ਚੁਣੌਤੀ ਸੀ। ਅਜਿਹੀ ਥਾਂ ਜੋ ਸਾਲ ਦੇ ਬਹੁਤੇ ਮਹੀਨੇ ਬਰਫ਼ ਵਿੱਚ ਢਕੀ ਰਹਿੰਦੀ ਹੈ, ਜਿੱਥੇ ਬਰਫ਼ੀਲੇ ਤੂਫਾਨ ਆਮ ਹਨ, ਉੱਥੇ ਇੱਕ ਧਾਰਮਿਕ ਥਾਂ ਬਣਾਉਣਾ ਜਿਸ ਵਿੱਚ ਕਰੀਬ ਚਾਰ ਸੌ ਲੋਕ ਆ ਜਾ ਸਕਣ, ਮੁਸ਼ਕਿਲ ਹੋਣ ਦੇ ਨਾਲ-ਨਾਲ ਨਿਵੇਕਲਾ ਕੰਮ ਵੀ ਸੀ। ਪਰ ਇਹ ਕਿਵੇਂ ਪੂਰਾ ਹੋਇਆ? ਇਸ ਬਿਲਡਿੰਗ ਦਾ ਡਿਜ਼ਾਇਨ ਕਿਵੇਂ ਚੁਣਿਆ ਗਿਆ? ਇਸ ਬਿਲਡਿੰਗ ਉੱਤੇ ਕੰਮ ਕਰਨਾ ਕਿੰਨਾ ਮੁਸ਼ਕਿਲ ਸੀ? ਹੁਣ ਵੀ ਇਸ ਬਿਲਡਿੰਗ ਦੀ ਸੰਭਾਲ ਕਿਵੇਂ ਕੀਤੀ ਜਾਂਦੀ ਹੈ? ਆਓ ਜਾਣਦੇ ਹਾਂ ਉਸ ਇਮਾਰਤ ਸਾਜ਼ ਬਾਰੇ ਜਿਸ ਨੇ ਇਸ ਨੂੰ ਸੰਭਵ ਕੀਤਾ। ਹੇਮਕੁੰਟ ਸਾਹਿਬ ਉੱਤਰਾਖੰਡ ਦੇ ਚਮੋਲੀ ਜ਼ਿਲ੍ਹੇ ਵਿੱਚ ਪੈਂਦਾ ਹੈ। ਹੇਮਕੁੰਟ ਸਾਹਿਬ ਦੀ ਬਿਲਡਿੰਗ ਬਣਾਉਣ ਦੇ ਪ੍ਰੋਜੈਕਟ ਦੀ ਅਗਵਾਈ ਮਨਮੋਹਨ ਸਿੰਘ ਸਿਆਲੀ ਨਾਮ ਦੇ ਇਮਾਰਤ ਸਾਜ਼ ਵੱਲੋਂ ਕੀਤੀ ਗਈ ਸੀ। ਐਮ ਐਸ ਸਿਆਲੀ ਨੇ ਚੰਡੀਗੜ੍ਹ ਦੀ ਉਸਾਰੀ ਦੇ ਪ੍ਰੋਜੈਕਟ ਵਿੱਚ ਵੀ ਕੰਮ ਕੀਤਾ ਸੀ। ਕੁਝ ਸਾਲਾਂ ਬਾਅਦ ਉੱਨੀ ਸੌ ਚੌਂਹਠ ਵਿੱਚ ਉਹ ਰੱਖਿਆ ਮੰਤਰਾਲੇ ਦੇ ਸੀਨੀਅਰ ਆਰਕੀਟੈਕਟ ਵਜੋਂ ਕੰਮ ਕਰਨ ਲੱਗੇ। ਉਹਨਾਂ ਦੀ ਇਸ ਪ੍ਰੋਜੈਕਟ ਲਈ ਸਿਫਾਰਿਸ਼ ਭਾਰਤੀ ਫੌਜ ਦੇ ਤਤਕਾਲੀ engineer in chief major general Harkirat Singh ਨੇ ਕੀਤੀ ਸੀ। ਸਿਆਲੀ ਨੂੰ ਇਸ ਪ੍ਰੋਜੈਕਟ ਲਈ ਸਰਕਾਰ ਕੋਲੋਂ ਆਗਿਆ ਮਿਲ ਗਈ। ਮਨਮੋਹਨ ਸਿੰਘ ਸਿਆਲੀ ਦੇ ਹੇਮਕੁੰਟ ਸਾਹਿਬ ਦੀ ਉਸਾਰੀ ਨਾਲ ਜੁੜੇ ਤਜਰਬੇ ਗੁਰਦੁਆਰਾ ਇਨ ਦਾ ਹਿਮਾਲਿਆ ਕਿਤਾਬ ਵਿੱਚ ਦਰਜ ਹਨ। ਉਹ ਇਸ ਕਿਤਾਬ ਦੇ ਸਹਿ ਲੇਖਕ ਵੀ ਨੇ। ਸ਼੍ਰੀ ਹੇਮਕੁੰਟ ਸਾਹਿਬ ਦੀ ਉਸਾਰੀ ਵੇਲੇ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ? ਸਿਆਲੀ ਲਿਖਦੇ ਹਨ, ਹੇਮਕੁੰਟ ਸਾਹਿਬ ਵਿੱਚ ਉਸਾਰੀ ਦਾ ਕੰਮ ਜੁਲਾਈ ਉੱਨੀ ਸੌ ਅਠਾਹਠ ਨੂੰ ਸ਼ੁਰੂ ਹੋਇਆ ਸੀ। ਇਹ ਇੱਕ ਅਜਿਹੀ ਥਾਂ ਹੈ ਜਿੱਥੇ ਇੱਕ ਸਾਲ ਦੇ ਕੰਮ ਨੂੰ ਚਾਰ ਸਾਲ ਦਾ ਸਮਾਂ ਲੱਗਦਾ ਹੈ, ਕਿਉਂਕਿ ਸਿਰਫ ਤਿੰਨ ਮਹੀਨਿਆਂ ਵਿੱਚ ਹੀ ਕੰਮ ਕੀਤਾ ਜਾ ਸਕਦਾ ਹੈ। ਆਕਸੀਜਨ ਦੀ ਘਾਟ ਕਰਕੇ ਕਾਮਿਆਂ ਉੱਤੇ ਹੀ ਨਹੀਂ, ਸਗੋਂ ਮਸ਼ੀਨਾਂ ਉੱਤੇ ਵੀ ਅਸਰ ਪੈਂਦਾ ਹੈ। ਸਿਆਲੀ ਲਿਖਦੇ ਹਨ ਕਿ ਬਰਫ਼ ਦੀਆਂ ਡਿੱਗਾਂ, ਤੇਜ਼ ਹਵਾਵਾਂ, ਸਰੋਵਰ ਵਿੱਚ ਪਾਣੀ ਵਧਣਾ ਅਤੇ ਛੇ ਪੁਆਇੰਟ ਪੰਜ ਤੋਂ ਸੱਤ ਪੁਆਇੰਟ ਪੰਜ ਰੈਕਟਰ ਸਕੇਲ ਉੱਤੇ ਭੂਚਾਲ ਇੱਥੇ ਆਉਣ ਵਾਲੀਆਂ ਮੁੱਖ ਦਿੱਕਤਾਂ ਵਿੱਚੋਂ ਇੱਕ ਸੀ। ਪਹਿਲੀ ਚੁਣੌਤੀ ਇਹ ਲੱਭਣਾ ਸੀ ਕਿ ਚਾਰ ਸੌ ਤੋਂ ਪੰਜ ਸੌ ਲੋਕਾਂ ਦੇ ਇਕੱਠ ਲਈ ਗੁਰਦੁਆਰਾ ਕਿਸ ਤਲ ਉੱਤੇ ਬਣੇਗਾ। ਇਸ ਲਈ ਕਿੰਨੀ ਉਚਾਈ ਉੱਪਰਲੇ ਖੇਤਰ ਉੱਤੇ ਪਹਿਲਾ ਸਰਵੇ ਕੀਤਾ ਗਿਆ। ਕਾਮਿਆਂ ਨੂੰ ਆਈਆਂ ਦਿੱਕਤਾਂ ਬਾਰੇ ਸਿਆਲੀ ਨੇ ਲਿਖਿਆ ਕਿ ਕਦੇ ਅਜਿਹਾ ਵੀ ਸਮਾਂ ਸੀ ਜਦੋਂ ਛੱਤ ਦੇ ਉੱਪਰ ਕੰਮ ਕਰਨ ਵਾਲੇ ਲੋਕਾਂ ਦੀਆਂ ਉਂਗਲਾਂ ਸੁੰਨ ਹੋ ਜਾਂਦੀਆਂ ਸਨ, ਪਰ ਉਹ ਫਿਰ ਵੀ ਕੰਮ ਜਾਰੀ ਰੱਖਦੇ ਸੀ। ਹੁਣ ਗੱਲ ਕਰਦੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਛੱਤ ਅਤੇ ਬਿਲਡਿੰਗ ਦੇ ਡਿਜ਼ਾਇਨ ਬਾਰੇ। ਕਿਤਾਬ ਮੁਤਾਬਕ ਇਸ ਛੱਤ ਉੱਤੇ ਦਾ ਆਈਡੀਆ ਇੱਕ ਹੀਰੇ ਦੇ ਗੁਰੂ ਗ੍ਰੰਥ ਸਾਹਿਬ ਨੂੰ ਕਵਰ ਕਰਨ ਦੇ ਸਿਧਾਂਤ ਨੂੰ ਦਰਸਾਉਂਦਾ ਹੈ। ਇਸ ਉੱਤੇ ਐਲੂਮੀਨੀਅਮ ਸ਼ੀਟਾਂ ਲੱਗੀਆਂ ਹੋਈਆਂ ਹਨ, ਜਿਨ੍ਹਾਂ ਵਿੱਚ ਰੁੱਤਾਂ ਦੇ ਨਾਲ-ਨਾਲ ਅਸਮਾਨ, ਵਿੱਚ ਬਦਲਦੇ ਰੰਗ ਇਸ ਛੱਤ ਦੇ ਲਿਸ਼ਕਦੇ ਦੇਖੇ ਜਾ ਸਕਦੇ ਹਨ ਅਤੇ ਇਹ ਇੱਕ ਨਾਗ ਵਾਂਗ ਚਮਕਦੀ ਹੈ। ਐਮ ਐਸ ਸਿਆਲੀ ਲਿਖਦੇ ਹਨ ਕਿ ਇਹ ਛੱਤ ਬਾਕੀ ਦੇ ਗੁਰਦੁਆਰਿਆਂ ਤੋਂ ਕਾਫੀ ਵੱਖਰੀ ਹੈ, ਪਰ ਵਾਤਾਵਰਣ ਦੇ ਚਲਦਿਆਂ ਇਸ ਛੱਤ ਨੂੰ ਇਸ ਤਰੀਕੇ ਨਾਲ ਬਣਾਉਣਾ ਲਾਜ਼ਮੀ ਸੀ। ਉਹ ਚਾਹੁੰਦੇ ਸਨ ਕਿ ਇਮਾਰਤ ਇਸ ਤਰੀਕੇ ਦੀ ਹੋਵੇ ਜਿਵੇਂ ਗੁਰਦੁਆਰਾ ਬਰਫ਼ ਵਿੱਚੋਂ ਬਾਹਰ ਵੱਲ ਨੂੰ ਖੁੱਲ੍ਹ ਰਿਹਾ ਹੈ। ਇਸ ਵਿੱਚੋਂ ਨਿਕਲਦਾ ਖੰਡਾ ਇਹ ਦੱਸੇ ਕਿ ਇਹ ਇੱਕ ਗੁਰਦੁਆਰਾ ਹੈ। ਉਹ ਲਿਖਦੇ ਹਨ ਕਿ ਸਟੀਲ ਦਾ ਢਾਂਚਾ, ਜਿਸ ਉੱਤੇ ਸਾਰੀ ਬਿਲਡਿੰਗ ਸੀ, ਬਣਾਉਣਾ ਕਾਫੀ ਲਾਜ਼ਮੀ ਸੀ। ਇਸ ਨੂੰ ਇਸ ਤਰੀਕੇ ਤਿਆਰ ਕੀਤਾ ਗਿਆ ਕਿ ਪਾਣੀ ਚੋਣ ਦੀ ਸੰਭਾਵਨਾ ਨਾ ਹੋਵੇ। ਕਿਤਾਬ ਮੁਤਾਬਕ ਹੇਮਕੁੰਟ ਸਾਹਿਬ ਦੀ ਬਿਲਡਿੰਗ ਦੇ ਦੋ ਸੈਕਸ਼ਨ ਨੇ, ਇੱਕ ਸਟੀਲ ਦਾ ਅਤੇ ਦੂਜਾ ਕੰਕਰੀਟ ਦਾ। ਦੋਵੇਂ ਇੱਕ ਦੂਜੇ ਦੇ ਸੁਤੰਤਰ ਹਨ ਅਤੇ ਇੱਕ ਦੂਜੇ ਉੱਤੇ ਵਾਧੂ ਲੋਡ ਨਹੀਂ ਪਾਉਂਦੇ। ਸ਼੍ਰੀ ਹੇਮਕੁੰਟ ਸਾਹਿਬ ਦੀ ਉਸਾਰੀ ਲਈ ਥਾਂ ਦੀ ਚੋਣ ਕਿਵੇਂ ਕੀਤੀ ਗਈ? ਥਾਂ ਦੀ ਚੋਣ ਲਈ ਹਵਾਵਾਂ ਦੇ ਰੁੱਖ ਅਤੇ ਬਰਫੀਲੀਆਂ ਡਿੱਗਾਂ ਦੇ ਰਾਹ ਬਾਰੇ ਜਾਣਕਾਰੀ ਹੋਣੀ ਵੀ ਲਾਜ਼ਮੀ ਸੀ। ਇਹ ਫੈਸਲਾ ਕੀਤਾ ਗਿਆ ਕਿ ਗੁਰਦੁਆਰਾ ਬਣਾਉਣ ਲਈ ਇੱਕ ਪਹਾੜੀ ਦੇ ਨੇੜਲੀ ਥਾਂ ਬਿਹਤਰ ਹੋਵੇਗੀ, ਜਿਸ ਨਾਲ ਇਸ ਦਾ ਬਰਫੀਲੀਆਂ ਡਿੱਗਾਂ ਤੋਂ ਬਚਾਅ ਹੋ ਸਕੇ। ਇਮਾਰਤ ਦੀ ਨੀਂਹ ਇੱਕ ਟਨ ਭਾਰ ਵਾਲੀਆਂ ਸਟੀਲ ਪਲੇਟਾਂ ਨੂੰ ਕਰੀਬ ਪੰਦਰਾਂ ਕਿਲੋਮੀਟਰ ਤੱਕ ਅੜਤਾਲੀ ਸੌ ਫੁੱਟ ਤੋਂ ਪੰਦਰਾਂ ਹਜ਼ਾਰ ਦੋ ਸੌ ਦਸ ਫੁੱਟ ਤੱਕ ਅਸਮਤਲ ਰਾਹ ਤੋਂ ਹੱਥੀਂ ਲੈ ਕੇ ਜਾਣ ਦੀ ਲੋੜ ਸੀ। ਐਮ ਐਸ ਸਿਆਲੀ ਦੀ ਕਿਤਾਬ ਮੁਤਾਬਕ ਕਰਨਲ ਸੇਠੀ ਨੇ ਇਸ ਲਈ ਇੱਕ ਬੈਂਡ ਤਿਆਰ ਕੀਤਾ। ਇੱਕ ਪਾਸੇ ਤੋਂ ਅੱਠ ਤੋਂ ਦਸ ਲੋਕਾਂ ਵੱਲੋਂ ਇਸ ਨੂੰ ਚੁੱਕ ਕੇ ਉੱਪਰ ਪਹੁੰਚਾਇਆ ਗਿਆ। ਹੇਮਕੁੰਟ ਸਾਹਿਬ ਵਿੱਚ ਲੱਗਣ ਵਾਲੇ ਬਿਲਡਿੰਗ ਮਟੀਰੀਅਲ ਦੀ ਸਟੀਕ ਮਿਣਤੀ ਲਈ ਇੱਕ ਅਸਥਾਈ ਢਾਂਚਾ ਗੁਰਦੁਆਰਾ ਰਕਾਬਗੰਜ ਵਿੱਚ ਖੜ੍ਹਾ ਕੀਤਾ ਗਿਆ। ਹੇਮਕੁੰਟ ਗੁਰਦੁਆਰੇ ਵਿੱਚ ਬੀਤੇ ਕਈ ਸਾਲਾਂ ਤੋਂ ਸੇਵਾ ਕਰ ਰਹੇ ਸੇਵਾ ਸਿੰਘ ਦੱਸਦੇ ਹਨ ਕਿ ਗੁਰਦੁਆਰੇ ਦੀ ਉਸਾਰੀ ਦਾ ਕੰਮ ਸਾਲ ਉੱਨੀ ਸੌ ਬਾਨਵੇਂ ਵਿੱਚ ਮੁਕੰਮਲ ਹੋਇਆ ਸੀ। ਕਈਆਂ ਦੇ ਮਨਾਂ ਵਿੱਚ ਇਹ ਸਵਾਲ ਹੁੰਦਾ ਹੈ ਕਿ ਅੱਠ ਕੋਣੀ ਬਿਲਡਿੰਗ ਦੀ ਥਾਂ ਪੰਜ ਕੋਣੀ ਬਿਲਡਿੰਗ ਹੀ ਕਿਉਂ? ਸਿਆਲੀ ਲਿਖਦੇ ਹਨ ਕਿ ਵਾਤਾਵਰਣ ਨੂੰ ਧਿਆਨ ਵਿੱਚ ਰੱਖਦਿਆਂ ਬਿਲਡਿੰਗ ਆਕਟੈਗਨਲ ਹੋਣੀ ਚਾਹੀਦੀ ਸੀ, ਪਰ ਇਹ ਸਿੱਖ ਧਰਮ ਦੇ ਸਿਧਾਂਤ ਦੇ ਮੁਤਾਬਕ ਨਾ ਹੋਣ ਕਰਕੇ ਹੇਮਕੁੰਟ ਟਰਸਟ ਵੱਲੋਂ ਇਸ ਨੂੰ ਹਾਮੀ ਨਹੀਂ ਭਰੀ ਗਈ। ਫਿਰ ਇਸ ਗੱਲ ਉੱਤੇ ਸਮਝੌਤਾ ਹੋਇਆ ਕਿ ਬਿਲਡਿੰਗ ਅੱਠ ਭੁਜ ਹੋਣ ਦੀ ਥਾਂ ਪੈਂਟਾਗਨਲ ਭਾਵ ਪੰਜ ਕੋਣੀ ਹੋਵੇਗੀ। ਮਨਮੋਹਨ ਸਿਆਲੀ ਲਿਖਦੇ ਹਨ ਕਿ ਉਹਨਾਂ ਨੇ ਪੰਜ ਦੀ ਸਿੱਖ ਧਰਮ ਵਿੱਚ ਅਹਿਮੀਅਤ ਨੂੰ ਵੇਖਦਿਆਂ ਪੰਜ ਕੋਣੀ ਇਮਾਰਤ ਬਾਰੇ ਸੋਚਿਆ। ਸਿੱਖ ਧਰਮ ਵਿੱਚ ਪੰਜ ਤਖਤ ਹਨ, ਪੰਜ ਪਿਆਰੇ ਹਨ ਅਤੇ ਪੰਜ ਕਕਾਰ ਹਨ। ਆਓ ਜਾਣਦੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਥਾਂ ਦੀ ਸਾਂਭ ਸੰਭਾਲ ਕਿਵੇਂ ਕੀਤੀ ਜਾਂਦੀ ਹੈ। ਹਰ ਸਾਲ ਹੇਮਕੁੰਟ ਸਾਹਿਬ ਦੇ ਰਸਤੇ ਤੋਂ ਬਰਫ਼ ਹਟਾਈ ਜਾਣ ਦਾ ਕੰਮ ਭਾਰਤੀ ਫੌਜ ਦੀ ਇੰਡੀਪੈਂਡੈਂਟ ਇੰਜੀਨੀਅਰ ਰੈਜੀਮੈਂਟ ਵੱਲੋਂ ਕੀਤਾ ਜਾਂਦਾ ਹੈ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਦੇ ਪੀ ਆਰ ਓ ਬੁੱਧੀ ਸਿੰਘ ਪਿਛਲੇ ਕਰੀਬ ਪੈਂਤੀ ਸਾਲਾਂ ਤੋਂ ਇੱਥੇ ਕੰਮ ਕਰ ਰਹੇ ਹਨ। ਉਹ ਦੱਸਦੇ ਹਨ ਕਿ ਕਈ ਮਹੀਨਿਆਂ ਤੱਕ ਬਰਫ਼ ਥੱਲੇ ਦੱਬੇ ਰਹਿਣ ਤੋਂ ਬਾਅਦ ਹੋਈ ਟੁੱਟ ਭੱਜ ਰਿਪੇਅਰ ਕੀਤੀ ਜਾਂਦੀ ਹੈ ਅਤੇ ਲੋੜ ਮੁਤਾਬਕ ਚੀਜ਼ਾਂ ਬਦਲੀਆਂ ਜਾਂਦੀਆਂ ਹਨ, ਪਰ ਬਿਲਡਿੰਗ ਦੀ ਮਜ਼ਬੂਤੀ ਉਵੇਂ ਬਰਕਰਾਰ ਹੈ। ਉਹ ਕਹਿੰਦੇ ਹਨ ਕਿ ਸੰਗਤ ਦੀ ਸਹੂਲਤ ਦੇ ਲਈ ਨੇੜੇ ਹੋਰ ਲੋੜੀਂਦੀ ਉਸਾਰੀ ਕੀਤੀ ਗਈ ਹੈ। ਸੇਵਾ ਸਿੰਘ ਦੱਸਦੇ ਹਨ ਕਿ ਪਹਿਲਾਂ ਹੋਈ ਉਸਾਰੀ ਤੋਂ ਇਲਾਵਾ ਹੇਮਕੁੰਟ ਸਾਹਿਬ ਵਿਖੇ ਹੋਰ ਉਸਾਰੀ ਦਾ ਕੰਮ ਬੰਦ ਹੈ। ਸ਼ੈੱਡ ਆਦਿ ਲਈ ਪ੍ਰੀ ਫੈਬਰੀਕੇਟਡ ਕੰਸਟਰਕਸ਼ਨ ਕੀਤੀ ਜਾਂਦੀ ਹੈ। ਉਹ ਦੱਸਦੇ ਹਨ ਕਿ ਹੇਮਕੁੰਟ ਸਾਹਿਬ ਦਾ ਖੇਤਰ ਨੰਦਾ ਦੇਵੀ ਬਾਇਓ ਰਿਜ਼ਰਵ ਫੋਰੈਸਟ ਏਰੀਏ 'ਚ ਆਉਂਦਾ ਹੈ। ਹੁਣ ਗੱਲ ਕਰਦੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦੇ ਇਤਿਹਾਸ ਬਾਰੇ। ਪੀ ਆਈ ਬੀ ਦੇ ਮੁਤਾਬਕ ਹੇਮਕੁੰਟ ਸਾਹਿਬ ਨੂੰ ਸ਼ਰਧਾਲੂਆਂ ਲਈ ਮਈ ਮਹੀਨੇ ਦੇ ਆਖਿਰ ਵਿੱਚ ਖੋਲ੍ਹਿਆ ਜਾਂਦਾ ਹੈ। ਤਕਰੀਬਨ ਡੇਢ ਤੋਂ ਦੋ ਲੱਖ ਲੋਕ ਹੇਮਕੁੰਟ ਸਾਹਿਬ ਗੁਰਦੁਆਰੇ ਆਉਂਦੇ ਹਨ। ਇਹ ਯਾਤਰਾ ਅਕਤੂਬਰ ਤੱਕ ਜਾਰੀ ਰਹਿੰਦੀ ਹੈ। ਇਸ ਦੌਰਾਨ ਸੈਲਾਨੀ ਗੜਵਾਲ ਹਿਮਾਲਿਆ ਵਿੱਚ ਸਥਿਤ ਯੂਨੈਸਕੋ ਦੇ ਵਿਸ਼ਵ ਵਿਰਾਸਤ ਦਾ ਦਰਜਾ ਹਾਸਲ ਇੱਕ ਕੌਮੀ ਪਾਰਕ ਅਤੇ ਫੁੱਲਾਂ ਦੀ ਘਾਟੀ ਦਾ ਨਜ਼ਾਰਾ ਵੀ ਲੈਂਦੇ ਹਨ। ਹੇਮਕੁੰਟ ਸਾਹਿਬ ਦੀ ਅਧਿਕਾਰਤ Website ਮੁਤਾਬਕ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਵੈ ਜੀਵਨੀ ਬਿਰਤਾਂਤ ਬਚਿੱਤਰ ਨਾਟਕ ਵਿੱਚ ਹੇਮਕੁੰਟ ਦਾ ਜ਼ਿਕਰ ਕੀਤਾ ਗਿਆ ਹੈ ਅਤੇ ਦੱਸਿਆ ਗਿਆ ਕਿ ਇਹ ਸੱਤ ਬਰਫ਼ ਦੀਆਂ ਚੋਟੀਆਂ ਨਾਲ ਸਜਿਆ ਹੋਇਆ ਸਥਾਨ ਸੀ। ਇਸ ਸਥਾਨ ਦੀ ਖੋਜ ਸੰਤ ਸੋਹਣ ਸਿੰਘ ਅਤੇ ਭਾਈ ਮੋਦਨ ਸਿੰਘ ਨੇ ਕੀਤੀ ਸੀ। ਮੋਦਨ ਸਿੰਘ ਭਾਰਤੀ ਫੌਜ ਦੀ ਬੰਗਾਲ ਸੈਪਰਸ ਰੈਜੀਮੈਂਟ ਵਿੱਚ ਰਹਿ ਚੁੱਕੇ ਸਨ। ਸਿੱਖ ਲੇਖਕ ਅਤੇ ਸਿੰਘ ਸਭਾ ਲਹਿਰ ਦੀ ਪ੍ਰਮੁੱਖ ਸ਼ਖਸੀਅਤ ਭਾਈ ਵੀਰ ਸਿੰਘ ਨੇ ਪਹਿਲਾਂ ਸੰਤ ਮੋਹਨ ਸਿੰਘ ਅਤੇ ਭਾਈ ਮੋਦਨ ਸਿੰਘ ਦੀ ਮਦਦ ਨਾਲ ਇਸ ਥਾਂ ਦੀ ਨਿਸ਼ਾਨਦੇਹੀ ਕੀਤੀ ਅਤੇ ਬਾਅਦ ਵਿੱਚ ਹੇਮਕੁੰਟ ਵਿਖੇ ਇੱਕ ਗੁਰਦੁਆਰਾ ਬਣਾਇਆ। ਗੁਰਦੁਆਰਾ ਬਣਾਉਣ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਕੇ ਅਹਿਮ ਭੂਮਿਕਾ ਨਿਭਾਈ। ਛੇ ਹਜ਼ਾਰ ਫੁੱਟ ਉੱਤੇ ਗੋਬਿੰਦ ਘਾਟ ਅਤੇ ਦਸ ਹਜ਼ਾਰ ਪੰਜ ਸੌ ਫੁੱਟ ਉੱਤੇ ਗੋਬਿੰਦ ਧਾਮ ਸਣੇ ਹੇਮਕੁੰਟ ਸਾਹਿਬ ਦੇ ਰਸਤੇ ਵਿੱਚ ਗੁਰਦੁਆਰਿਆਂ ਦੀ ਉਸਾਰੀ ਹੋਈ।